ਸਰ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਬੜੇ ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਸਾਡੇ ਵਿਊਜ਼ ਲੋਕਾਂ ਤੱਕ, ਸਾਡੇ ਤੱਕ ਪਹੁੰਚਾਉਂਦੇ ਹੋ ਹਮੇਸ਼ਾ, ਵੀ ਜੋ ਕੀ ਹੋ ਰਿਹਾ, ਕੀ ਪਾਰਟੀ ਕੀ ਕਰ ਰਹੀ ਆ, ਕਿਹਨਾਂ ਲਈ ਕੀ ਕਰ ਰਹੀ ਆ, ਉਹ ਸਾਰੇ ਤੁਸੀਂ ਪਹੁੰਚਾਉਂਦੇ ਹੋ। ਉਹਦੇ ਲਈ ਅਸੀਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਔਰ ਅੱਜ ਦੀ ਮੀਟਿੰਗ ਦਾ ਏਜੰਡਾ ਇਹ ਹੈ, ਅਸੀਂ ਨਵੇਂ ਨਿਯੁਕਤ ਕੀਤੇ ਸਾਰੇ ਜਿਹੜੇ ਸਾਡੇ ਪਹਿਲਾਂ ਅਸੀਂ ਹਲਕਾ ਪ੍ਰਧਾਨ ਲਾਏ ਸੀਗੇ ਅਤੇ ਫਿਰ ਉਸ ਤੋਂ ਬਾਅਦ ਅਸੀਂ ਬਲੋਕ ਲੈਵਲ 'ਤੇ ਲਾਏ ਅਤੇ ਹੁਣ ਪਿੰਡਾਂ ਦੇ ਵਿੱਚ ਅਸੀਂ ਗਿਆਰਾਂ ਗਿਆਰਾਂ ਮੈਂਬਰੀ ਕਮੇਟੀਆਂ ਬਣਾਉਣੀਆਂ ਨੇ ਅਤੇ ਉਹ ਜਿਹੜੀਆਂ ਕਿ ਜਿ ਜੋ ਸਰਕਾਰ ਦੇ ਉੱਤੋਂ ਹੁਕਮ ਆਉਣਗੇ, ਉਹਦੇ ਅਨੁਸਾਰ ਫਿਰ ਅਸੀਂ ਕੰਮ ਕਰਾਂਗੇ ਅਤੇ ਔਰ ਕਿਸਾਨ ਪੱਖੀ ਕੰਮ ਹੋਰ ਵੀ ਜੋ ਹੋਣਗੇ, ਕਿਸਾਨਾਂ ਪੱਖੀ ਕੰਮ ਉਹ ਸਾਰੇ ਕੀਤੇ ਜਾਣਗੇ ਜੀ। ਜੋ ਕਿਸਾਨਾਂ ਦੀ ਜੋ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਮੁੱਢਲੀਆਂ ਲੋੜਾਂ ਨੇ ਜੋ ਵੀ ਹੈ, ਚਾਹੇ ਖਾਦ, ਬੀਜ, ਪਾਣੀ, ਬਿਜਲੀ ਦੇ ਇਹੋ ਜਿਹੇ ਮੁੱਦੇ, ਉਹਨਾਂ ਲਈ ਇਸ ਪ- ਪਹਿਲ ਦੇ ਆਧਾਰ ਦੇ ਉੱਤੇ ਅਸੀਂ ਪਿੰਡਾਂ ਦੇ ਵਿੱਚ, ਤਾਂ ਕਿ ਸਾਡਾ ਇੱਕ ਸਿਸਟਮ ਬਣ ਜਾਵੇ, ਜੇ ਕਿਤੇ ਇੱਕ ਤਾਂ ਪ੍ਰੋਬਲਮ ਆ ਉਹ WhatsApp group 'ਚ ਪਾਵੇ ਤਾਂ ਉੱਥੇ ਸਾਰਿਆਂ ਨੂੰ ਪਤਾ ਲੱਗ ਜਾਵੇ ਉੱਥੇ ਆਹ ਪ੍ਰੋਬਲਮ ਆ ਜੀ। ਇਸ ਲਈ ਅਸੀਂ ਇਹ ਸਾਰਾ ਸੰਗਠਨ ਅਸੀਂ ਉਹ ਦੁਬਾਰਾ ਇਹਨੂੰ ਰਿਵਾਈਵ ਕਰਕੇ ਦੁਬਾਰਾ ਸਾਰੇ ਕਰ ਰਹੇ ਹਾਂ ਜੀ।
ਜੀ, ਮੇਨ ਮੁਸ਼ਕਲਾਂ ਕੀ ਆ ਰਹੀਆਂ, ਪਤਾ ਲੱਗਿਆ ਤੁਹਾਡੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਕੋਈ?
ਸਰ, ਮੇਨ ਮੁਸ਼ਕਲਾਂ ਤਾਂ ਪਹਿਲਾਂ ਤਾਂ ਡੀ ਏ ਪੀ ਦੀ ਆ ਰਹੀ ਸੀ ਮੇਨ ਜੀ, ਉਹ ਸਾਰੀ ਸੋਲਵ ਕੀਤੀ ਗਈ ਜੀ। ਹੈਂ ਹਾਂਜੀ, ਮੇਨ ਮੁਸ਼ਕਲ ਫਸਲ ਬੀਜਣ ਦੀ ਆ ਰਹੀ ਸੀਗੀ। ਬਾਕੀ ਜਿਹੜੇ ਹੜ੍ਹ ਪੀੜਤ ਇਲਾਕੇ ਆ, ਉੱਥੇ ਮਿੱਟੀ ਪੱਧਰ ਕਰਨ ਦੀ, ਉੱਥੇ ਦੇਖੋ ਤੁਸੀਂ ਕਿਵੇਂ ਲੋਕਾਂ ਨੇ, ਸਾਡੇ ਪੰਜਾਬ ਦੇ ਲੋਕਾਂ ਨੇ ਹੀ ਉੱਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਆ। ਉਹਨਾਂ ਜੇ ਕਿਤੇ ਸਾਡੀ ਸਰਕਾਰ ਨੇ ਉਹਨਾਂ ਦਾ ਇਹ ਸਾਥ ਦਿੱਤਾ ਵੀ ਜਿਸ ਤਰ੍ਹਾਂ ਖੇਤ ਉਸਦੀ ਰੇਤ, ਉਹਦੇ ਅਕੋਰਡਿੰਗ ਉਹ ਜ਼ਿਮੀਂਦਾਰ ਆਪਦੇ ਖੇਤ 'ਚੋਂ ਰੇਤ ਚੱਕਦਾ, ਉਹ ਵੇਚ ਦਿੰਦਾ ਅਤੇ ਜੇ ਉਹਨੂੰ ਉਹਦੀ ਆਮਦਨ ਆਉਂਦੀ ਆ, ਤਾਂ ਕਿ ਉਹਦਾ ਕੁਛ ਨਾ ਕੁਛ, ਉਹਦਾ ਸਾਰਾ ਨੁਕਸਾਨ ਨਹੀਂ ਪੂਰਾ ਕੀਤਾ ਜਾ ਸਕਦਾ, ਕੁਛ ਨਾ ਕੁਛ ਜੋ ਹੋਇਆ ਵੀ ਪੂਰਾ ਕੀਤਾ।
ਬਿਲਕੁਲ।
ਸਰਕਾਰ ਨੇ ਵੀਹ ਹਜ਼ਾਰ ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੀ ਦਿੱਤਾ ਵਾ ਉਹਨਾਂ ਦਾ, ਔਰ ਉਹਨਾਂ ਦਾ ਜੋ ਵੀ ਹੁਣ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉੱਥੇ ਆਉਣਗੀਆਂ, ਕਿਉਂਕਿ ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਇੱਧਰ ਉੱਧਰ ਰਲ ਗਈਆਂ, ਉਹਦੇ ਸੰਬੰਧੀ ਜੋ ਵੀ ਉਹਨਾਂ ਦੀਆਂ ਹੋਣਗੀਆਂ ਮਿਣਤੀਆਂ ਗਿਣਤੀਆਂ, ਉਹ ਵੀ ਸਰਕਾਰ ਉਹਨਾਂ ਨੂੰ ਕਰਵਾ ਕੇ।
ਸਰ, ਜਿਵੇਂ ਕਿ ਤੁਸੀਂ ਕਹਿ ਰਹੇ ਰੇਤਾ ਵਗੈਰਾ ਮਿੱਟੀ ਜਿਹੜੀ ਆਉਂਦੀ, ਉਹਦੇ ਨਾਲ ਕਈ ਜਗ੍ਹਾ ਫਸਲਾਂ ਹਜੇ ਪ੍ਰੋਪਰ ਚੱਲੀਆਂ ਨਹੀਂ ਹੈਗੀਆਂ, ਉਹਨਾਂ ਦਾ ਕਿਸ ਤਰ੍ਹਾਂ ਸੋਚ ਰਹੇ ਹੋ ਸਰ?
ਨਹੀਂ, ਚੱਲਣਗੀਆਂ ਫਸਲਾਂ ਜੀ। ਉਹ ਚਲੋ ਪਹਿਲੀ ਵਾਰੀ ਹੁੰਦਾ, ਉੱਪਰ ਰੇਤਾ ਚੜ੍ਹਿਆ ਆਉਂਦਾ ਜੀ। ਹੁਣ ਰੇਤਾ ਜਾਂ ਤਾਂ ਕਰਾਹ ਨਾਲ ਪਾਸੇ ਲਾਹਿਆ ਜਾਊਗਾ ਜੀ, ਜਾਂ ਉਹਨੂੰ ਉੱਥੋਂ ਚੁਕਾ ਕੇ ਹੋਰ ਦੂਜੀ ਥਾਂ ਟਰਾਂਸਪੋਰਟ ਕਰਕੇ ਸਿੱਟਿਆ ਜਾਊਗਾ ਜੀ। ਉਹ ਜ਼ਮੀਨ ਤਾਂ ਥੱਲੇ ਉਪਜਾਊ ਨਿਕਲੀ ਆਉਣੀ ਆ ਫੇਰ ਵੀ। ਔਰ ਫਿਰ ਜੇ ਇੱਥੇ ਇੱਕ ਹੋਰ ਫਰਕ ਪੈਂਦਾ, ਜਦੋਂ ਹੜ੍ਹ ਦਾ ਪਾਣੀ ਆਉਂਦਾ ਨਾ, ਉਹ ਧਰਤੀ ਨੂੰ ਉਪਜਾਊ ਬਣਾ ਜਾਂਦਾ ਵਾ ਅਤੇ ਉੱਥੇ ਬਹੁਤ ਚਿਰ ਖਾਦ ਪਾਉਣ ਦੀ ਲੋੜ ਨਹੀਂ ਪੈਂਦੀ ਗੀ। ਇਸ ਲਈ ਉਹਦਾ ਕੋਈ ਨੁਕਸਾਨ ਉਹਦਾ ਯਾਨੀ ਬੇਸਿਕਲੀ ਫਸਲ ਦੇ ਉੱਤੇ ਕੋਈ ਨੁਕਸਾਨ ਨਹੀਂ, ਫਸਲਾਂ ਉਵੇਂ ਲਹਿਰਾਉਣਗੀਆਂ ਪੰਜਾਬ ਦੀਆਂ ਜਿਵੇਂ ਅੱਗੇ ਲਹਿਰਾਉਂਦੀਆਂ।
ਸਰ, ਕਿੰਨੇ ਪਿੰਡਾਂ 'ਚ ਕਵਰ ਕੀਤੇ ਗਏ ਜੀ ਇਹ?
ਕਿੰਨੇ ਪਿੰਡਾਂ ਤੇ ਕਮੇਟੀਆਂ ਬਣਾਈਆਂ ਗਈਆਂ?
ਇਹ ਤਕਰੀਬਨ ਅਸੀਂ ਹਲੇ ਤਾਂ ਕਮੇਟੀਆਂ ਦੀ ਸ਼ੁਰੂਆਤ ਆ ਜੀ, ਤੇ ਕਮੇਟੀਆਂ ਦੀ ਸ਼ੁਰੂਆਤ ਆ, ਅੱਜ ਮੀਟਿੰਗ ਸੱਦੀ ਆ ਜੀ। ਹਲੇ ਅਸੀਂ ਪਿੰਡ 'ਚੋਂ ਪਹਿਲਾਂ ਇੱਕ ਹਰ ਇੱਕ ਪਿੰਡ ਵਿੱਚੋਂ ਇੱਕ ਇੱਕ ਬੰਦਾ ਲਿਆ ਸੀਗਾ, ਹੁਣ ਅਸੀਂ ਘੱਟੋ ਘੱਟ ਵੀ ਇੱਥੇ ਗਿਆਰਾਂ ਗਿਆਰਾਂ ਮੈਂਬਰੀ ਕਮੇਟੀਆਂ ਬਣਾ ਕੇ ਜੋ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨ ਵਿੰਗ ਖੜਾ ਹੋ ਹੈਂ।
ਕੰਮ ਕੀ ਹੋਊਗਾ ਸਰ ਕਮੇਟੀਆਂ ਦਾ ਜੀ? ਕਮੇ- ਕਮੇਟੀ ਕੰਮ ਕੀ ਕਰੂਗੀ ਜੀ, ਕਿੱਦਾਂ ਦਾ?
ਕੰਮ ਕੰਮ ਉੱਥੇ ਜ਼ਿਮੀਂਦਾਰਾਂ ਦੀਆਂ ਮੁਸ਼ਕਲਾਂ ਜੀ, ਜੋ ਵੀ ਮੁਸ਼ਕਲਾਂ ਜ਼ਿਮੀਂਦਾਰਾਂ ਨੂੰ ਆਉਣਗੀਆਂ ਉਹ ਸਾਰਾ ਕੰਮ ਕਰੂਗੀ। ਜੋ ਸਰਕਾਰ ਦੀਆਂ ਨੀਤੀਆਂ ਹੋਣਗੀਆਂ ਉਹ ਗਾਹਾਂ ਤੱਕ ਪਹੁੰਚਾਉਣ ਲਈ, ਲੋਕਾਂ ਤੱਕ ਪਹੁੰਚਾਉਣ ਲਈ ਲੋਕ ਉਹ ਸਾਰੇ ਕੰਮ ਕਰੂਗੀ। ਜੋ ਵੀ ਨਵੀਂ ਨੀਤੀ ਆਊਗੀ ਸਰਕਾਰ ਦੀ ਜਾਂ ਪੁਰਾਣੀਆਂ ਨੇ, ਕਈਆਂ ਲੋਕ ਬੈਨੀਫਿਟ ਨਹੀਂ ਮਿਲਦੇ ਜ਼ਿਮੀਂਦਾਰਾਂ ਦੇ, ਜੋ ਕੰਮ ਨੇ, ਚਾਹੇ ਉਹ ਤਹਿਸੀਲ ਲੈਵਲ ਤੱਕ ਕੰਮ ਆ, ਚਾਹੇ ਡਿਸਟ੍ਰਿਕਟ ਲੈਵਲ ਤੱਕ ਕੰਮ ਆ, ਕੋਈ ਵੀ ਕੰਮ ਆ, ਉਹ ਉਹਨਾਂ ਦੇ ਕਮੇਟੀ ਉਹਨਾਂ ਦੇ ਨਾਲ ਮੋਢੇ ਨਾਲ ਮੋਢੇ ਜੋੜ ਕੇ ਹੈਂ।
ਇਹ ਰਿਪੋਰਟ ਕਿਹਨੂੰ ਕਰੂਗੀ ਸਰ? ਰਿਪੋਰਟ ਕਿਹਨੂੰ ਕਰੂਗੀ ਕਮੇਟੀ?
ਕਮੇਟੀ ਰਿਪੋਰਟ ਸਾਨੂੰ ਕਰੂਗੀ, ਅਸੀਂ ਅੱਗੇ ਕਰਾਂਗੇ, ਅੱਗੇ ਸਾਡੀ ਸਰਕਾਰ ਤੱਕ ਜਾਊਗੀ ਜੀ ਇਹ ਜੋ ਵੀ ਹੋਊਗੀ।
ਕੁੱਲ ਮਿਲਾ ਕੇ ਲੋਕਾਂ ਨੂੰ ਰਾਹਤ ਮਿਲੇਗੀ ਕਿਸਾਨਾਂ ਨੂੰ।
ਬਿਲਕੁਲ ਲੋਕਾਂ ਨੂੰ ਰਾਹਤ ਮਿਲੂਗੀ ਜੀ, ਕਿ ਲੋਕਾਂ ਨੂੰ ਅੱਗੇ ਨਾਲੋਂ ਸੌਖਾ ਮਹਿਸੂਸ ਕਰਾਉਣਾ ਜੀ, ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ, ਦਿਹਾੜੀਆਂ ਭੰਨ ਕੇ ਸ਼ਹਿਰ ਦੇ ਵਿੱਚ ਜਾਂਦੇ ਆ ਜੀ, ਉਹਨਾਂ ਦੀ ਲੋਕਾਂ ਦੀ ਉਹ ਘੱਟੋ ਘੱਟ ਉਹ ਬਚਤ ਹੋ ਸਕੇ ਵੀ ਜਿਹੜੀ ਉਹ, ਤਾਂ ਕਿ ਜਿਹੜੀ ਕਮੇਟੀ ਆ ਲੈਵਲ 'ਤੇ ਉਹ ਸਾਡੇ ਅਫਸਰ ਸਾਹਿਬਾਨਾਂ ਨਾਲ ਉਹਨਾਂ ਦੀ ਮੀਟਿੰਗ ਕਰਾਈ ਜਾਊਗੀ ਤਾਂ ਕਿ ਉੱਥੇ ਬੈਠੇ ਹੀ ਉਹਨਾਂ ਦਾ ਕੰਮ ਹੋ ਸਕੇ।
ਇਹ ਕਦ ਤੱਕ ਸਰ ਪੂਰਾ ਪ੍ਰੋਸੀਜਰ ਪੂਰਾ ਹੋ ਜਾਊ?
ਇਹ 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 ਸੀ ਜੀ, ਦੇਖੋ ਟਾਰਗੇਟ ਤਾਂ ਸਾਡਾ ਤਾਂ ਬਾਈ ਤੱਕ ਹੀ ਸੀਗਾ ਜੀ, ਪਰ ਅਸੀਂ ਹੁਣ ਥੋੜ੍ਹੇ ਜਿਹੇ ਇਹਨਾਂ ਤੋਂ ਐਕਸਟੈਂਸ਼ਨ ਲੈਂਦੇ ਹਾਂ ਸਿੱਧੂ ਸਾਹਿਬ ਤੋਂ। ਅਸੀਂ ਦੋ ਚਾਰ ਦਿਨਾਂ ਦੇ ਵਿੱਚ ਹੋਰ ਸਾਰਾ ਕੰਪਲੀਟ ਕਰਕੇ ਇਹਨਾਂ ਦੇ ਸਪੁਰਦ ਕਰ ਦੇਣਾ ਜੀ, ਫਿਰ ਇਹ ਅਨਾਉਂਸਮੈਂਟ ਕਰਨਗੇ ਅਤੇ ਫਿਰ ਉਹ ਤੋਂ ਬਾਅਦ ਵਰਕ ਚਾਲੂ ਹੋ ਜਾਊ। ਸਰ, ਪਹਿਲਾਂ ਤਾਂ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਡੇ ਬੜੇ ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਸਾਡੇ ਵਿਊਜ਼ ਲੋਕਾਂ ਤੱਕ ਸਾਡੇ ਤੱਕ ਪਹੁੰਚਾਉਂਦੇ ਹੋ ਹਮੇਸ਼ਾ, ਵੀ ਜੋ ਕੀ ਹੋ ਰਿਹਾ, ਕੀ ਪਾਰਟੀ ਕੀ ਕਰ ਰਹੀ ਆ, ਕਿਹਨਾਂ ਲਈ ਕੀ ਕਰ ਰਹੀ ਆ, ਉਹ ਸਾਰੇ ਤੁਸੀਂ ਪਹੁੰਚਾਉਂਦੇ ਹੋ। ਉਹਦੇ ਲਈ ਅਸੀਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਔਰ ਅੱਜ ਦੀ ਮੀਟਿੰਗ ਦਾ ਏਜੰਡਾ ਇਹ ਹੈ, ਅਸੀਂ ਨਵੇਂ ਨਿਯੁਕਤ ਕੀਤੇ ਸਾਰੇ ਜਿਹੜੇ ਸਾਡੇ ਪਹਿਲਾਂ ਅਸੀਂ ਹਲਕਾ ਪ੍ਰਧਾਨ ਲਾਏ ਸੀਗੇ ਅਤੇ ਫਿਰ ਉਸ ਤੋਂ ਬਾਅਦ ਅਸੀਂ ਬਲੋਕ ਲੈਵਲ 'ਤੇ ਲਾਏ, ਅਤੇ ਹੁਣ ਪਿੰਡਾਂ ਦੇ ਵਿੱਚ ਅਸੀਂ ਗਿਆਰਾਂ ਗਿਆਰਾਂ ਮੈਂਬਰੀ ਕਮੇਟੀਆਂ ਬਣਾਉਣੀਆਂ ਨੇ, ਅਤੇ ਉਹ ਜਿਹੜੀਆਂ ਕਿ ਜਿ ਜੋ ਸਰਕਾਰ ਦੇ ਉੱਤੋਂ ਹੁਕਮ ਆਉਣਗੇ ਉਹਦੇ ਅਨੁਸਾਰ ਅਸੀਂ ਕੰਮ ਕਰਾਂਗੇ। ਅਤੇ ਔਰ ਕਿਸਾਨ ਪੱਖੀ ਕੰਮ ਹੋਰ ਵੀ ਜੋ ਹੋਣਗੇ, ਕਿਸਾਨਾਂ ਪੱਖੀ ਕੰਮ ਉਹ ਸਾਰੇ ਕੀਤੇ ਜਾਣਗੇ ਜੀ। ਜੋ ਕਿਸਾਨਾਂ ਦੀ ਜੋ ਮੁਸ਼ਕਲਾਂ ਆਉਂਦੀਆਂ, ਉਹਨਾਂ ਨੂੰ ਮੁੱਢਲੀਆਂ ਲੋੜਾਂ ਨੇ ਜੋ ਵੀ ਹੈ, ਚਾਹੇ ਖਾਦ, ਬੀਜ, ਪਾਣੀ, ਬਿਜਲੀ ਦੇ ਇਹੋ ਜਿਹੇ ਮੁੱਦੇ, ਉਹਨਾਂ ਲਈ ਇਸ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਪਿੰਡਾਂ ਦੇ ਵਿੱਚ, ਤਾਂ ਕਿ ਸਾਡਾ ਇੱਕ ਸਿਸਟਮ ਬਣ ਜਾਵੇ, ਜੇ ਕਿਤੇ ਇੱਕ ਤਾਂ ਪ੍ਰੋਬਲਮ ਆ ਉਹ WhatsApp group 'ਚ ਪਾਵੇ ਤਾਂ ਉੱਥੇ ਸਾਰਿਆਂ ਨੂੰ ਪਤਾ ਲੱਗ ਜਾਵੇ ਉੱਥੇ ਆਹ ਪ੍ਰੋਬਲਮ ਆ ਜੀ। ਇਸ ਲਈ ਅਸੀਂ ਇਹ ਸਾਰਾ ਸੰਗਠਨ ਅਸੀਂ ਦੁਬਾਰਾ ਇਹਨੂੰ ਰਿਵਾਈਵ ਕਰਕੇ ਦੁਬਾਰਾ ਸਾਰੇ ਕਰ ਰਹੇ ਹਾਂ ਜੀ।
ਜੀ, ਮੇਨ ਮੁਸ਼ਕਲਾਂ ਕੀ ਆ ਰਹੀਆਂ, ਪਤਾ ਲੱਗਿਆ ਤੁਹਾਡੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਕੋਈ?
ਸਰ, ਮੇਨ ਮੁਸ਼ਕਲਾਂ ਤਾਂ ਪਹਿਲਾਂ ਤਾਂ ਡੀ ਏ ਪੀ ਦੀ ਆ ਰਹੀ ਸੀ ਮੇਨ ਜੀ, ਉਹ ਸਾਰੀ ਸੋਲਵ ਕੀਤੀ ਗਈ ਜੀ। ਹਾਂਜੀ, ਮੇਨ ਮੁਸ਼ਕਲ ਫਸਲ ਬੀਜਣ ਦੀ ਆ ਰਹੀ ਸੀਗੀ। ਬਾਕੀ ਜਿਹੜੇ ਹੜ੍ਹ ਪੀੜਤ ਇਲਾਕੇ ਆ, ਉੱਥੇ ਮਿੱਟੀ ਪੱਧਰ ਕਰਨ ਦੀ, ਉੱਥੇ ਦੇਖੋ ਤੁਸੀਂ ਕਿਵੇਂ ਲੋਕਾਂ ਨੇ, ਸਾਡੇ ਪੰਜਾਬ ਦੇ ਲੋਕਾਂ ਨੇ ਹੀ ਉੱਥੇ ਜਾ ਕੇ ਉਹਨਾਂ ਦੀ ਮਦਦ ਕੀਤੀ ਆ। ਉਹਨਾਂ ਜੇ ਕਿ ਸਾਡੀ ਸਰਕਾਰ ਨੇ ਉਹਨਾਂ ਦਾ ਇਹ ਸਾਥ ਦਿੱਤਾ ਵੀ ਜਿਸ ਤਰ੍ਹਾਂ ਖੇਤ ਉਸਦੀ ਰੇਤ, ਉਹਦੇ ਅਕੋਰਡਿੰਗ ਉਹ ਜ਼ਿਮੀਂਦਾਰ ਆਪਦੇ ਖੇਤ 'ਚੋਂ ਰੇਤ ਚੱਕਦਾ, ਉਹ ਵੇਚ ਦਿੰਦਾ ਅਤੇ ਜੇ ਉਹਨੂੰ ਉਹਦੀ ਆਮਦਨ ਆਉਂਦੀ ਆ, ਤਾਂ ਕਿ ਉਹਦਾ ਕੁਛ ਨਾ ਕੁਛ, ਉਹਦਾ ਸਾਰਾ ਨੁਕਸਾਨ ਨਹੀਂ ਪੂਰਾ ਕੀਤਾ ਜਾ ਸਕਦਾ, ਕੁਛ ਨਾ ਕੁਛ ਜੋ ਹੋਇਆ ਵੀ ਪੂਰਾ ਕੀਤਾ।
ਬਿਲਕੁਲ।
ਸਰਕਾਰ ਨੇ ਵੀਹ ਹਜ਼ਾਰ ਰੁਪਏ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਵੀ ਦਿੱਤਾ ਵਾ ਉਹਨਾਂ ਦਾ, ਔਰ ਉਹਨਾਂ ਦਾ ਜੋ ਵੀ ਹੁਣ ਆਉਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉੱਥੇ ਆਉਣਗੀਆਂ, ਕਿਉਂਕਿ ਕਿਉਂਕਿ ਲੋਕਾਂ ਦੀਆਂ ਜ਼ਮੀਨਾਂ ਇੱਧਰ ਉੱਧਰ ਰਲ ਗਈਆਂ, ਉਹਦੇ ਸੰਬੰਧੀ ਜੋ ਵੀ ਉਹਨਾਂ ਦੀਆਂ ਹੋਣਗੀਆਂ ਮਿਣਤੀਆਂ ਗਿਣਤੀਆਂ, ਉਹ ਵੀ ਸਰਕਾਰ ਉਹਨਾਂ ਨੂੰ ਕਰਵਾ ਕੇ।
ਸਰ, ਜਿਵੇਂ ਕਿ ਤੁਸੀਂ ਕਹਿ ਰਹੇ ਰੇਤਾ ਵਗੈਰਾ ਮਿੱਟੀ ਜਿਹੜੀ ਆਉਂਦੀ, ਉਹਦੇ ਨਾਲ ਕਈ ਜਗ੍ਹਾ ਫਸਲਾਂ ਅਜੇ ਪ੍ਰੋਪਰ ਚੱਲੀਆਂ ਨਹੀਂ ਹੈਗੀਆਂ, ਉਹਨਾਂ ਦਾ ਕਿਸ ਤਰ੍ਹਾਂ ਸੋਚ ਰਹੇ ਹੋ ਸਰ?
ਨਹੀਂ ਚੱਲਣਗੀਆਂ ਫਸਲਾਂ ਜੀ, ਉਹ ਚਲੋ ਪਹਿਲੀ ਵਾਰੀ ਹੁੰਦਾ, ਉੱਪਰ ਰੇਤਾ ਚੜ੍ਹਿਆ ਆਉਂਦਾ ਜੀ। ਹੁਣ ਰੇਤਾ ਜਾਂ ਤਾਂ ਕਰਾਹ ਨਾਲ ਪਾਸੇ ਲਾਇਆ ਜਾਊਗਾ ਜੀ, ਜਾਂ ਉਹਨੂੰ ਉੱਥੋਂ ਚੁਕਾ ਕੇ ਹੋਰ ਦੂਜੀ ਥਾਂ ਟਰਾਂਸਪੋਰਟ ਕਰਕੇ ਸਿੱਟਿਆ ਜਾਊਗਾ ਜੀ। ਉਹ ਜ਼ਮੀਨ ਤਾਂ ਥੱਲੇ ਉਪਜਾਊ ਨਿਕਲੀ ਆਉਣੀ ਆ ਫੇਰ ਵੀ। ਔਰ ਫਿਰ ਜੇ ਇੱਥੇ ਇੱਕ ਹੋਰ ਫਰਕ ਪੈਂਦਾ, ਜਦੋਂ ਹੜ੍ਹ ਦਾ ਪਾਣੀ ਆਉਂਦਾ ਨਾ, ਉਹ ਧਰਤੀ ਨੂੰ ਉਪਜਾਊ ਬਣਾ ਜਾਂਦਾ ਵਾ ਅਤੇ ਉੱਥੇ ਬਹੁਤ ਚਿਰ ਖਾਦ ਪਾਉਣ ਦੀ ਲੋੜ ਨਹੀਂ ਪੈਂਦੀ ਗੀ। ਇਸ ਲਈ ਉਹਦਾ ਕੋਈ ਨੁਕਸਾਨ, ਉਹਦਾ ਯਾਨੀ ਬੇਸਿਕਲੀ ਫਸਲ ਦੇ ਉੱਤੇ ਕੋਈ ਨੁਕਸਾਨ ਨਹੀਂ। ਫਸਲਾਂ ਉਵੇਂ ਲਹਿਰਾਉਣਗੀਆਂ ਪੰਜਾਬ ਦੀਆਂ ਜਿਵੇਂ ਅੱਗੇ ਲਹਿਰਾਉਂਦੀਆਂ।
ਸਰ, ਕਿੰਨੇ ਪਿੰਡਾਂ 'ਚ ਕਵਰ ਕੀਤੇ ਗਏ ਜੀ ਇਹ ਸਰਵੇ? ਕਿੰਨੇ ਪਿੰਡਾਂ 'ਤੇ ਕਮੇਟੀਆਂ ਬਣਾਈਆਂ ਗਈਆਂ?
ਇਹ ਤਕਰੀਬਨ ਅਸੀਂ ਹਾਲੇ ਤਾਂ ਕਮੇਟੀਆਂ ਦੀ ਸ਼ੁਰੂਆਤ ਆ ਜੀ, ਅਤੇ ਕਮੇਟੀਆਂ ਦੀ ਸ਼ੁਰੂਆਤ ਆ, ਅੱਜ ਮੀਟਿੰਗ ਸੱਦੀ ਆ ਜੀ। ਹਾਲੇ ਅਸੀਂ ਪਿੰਡ 'ਚੋਂ ਪਹਿਲਾਂ ਇੱਕ ਹਰ ਇੱਕ ਪਿੰਡ ਵਿੱਚੋਂ ਇੱਕ ਇੱਕ ਬੰਦਾ ਲਿਆ ਸੀਗਾ, ਹੁਣ ਅਸੀਂ ਘੱਟੋ ਘੱਟ ਵੀ ਇੱਥੇ ਗਿਆਰਾਂ ਗਿਆਰਾਂ ਮੈਂਬਰੀ ਕਮੇਟੀਆਂ ਬਣਾ ਕੇ ਜੋ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਸਾਨ ਵਿੰਗ ਖੜ੍ਹਾ ਹੋਊ।
ਕੰਮ ਕੀ ਹੋਊਗਾ ਸਰ ਕਮੇਟੀਆਂ ਦਾ?
ਹੈਂ
ਕਮੇ- ਕਮੇਟੀ ਕੰਮ ਕੀ ਕਰੂਗੀ ਜੀ, ਕਿੱਦਾਂ ਕੰਮ?
ਕੰਮ ਕੰਮ ਉੱਥੇ ਜ਼ਿਮੀਂਦਾਰਾਂ ਦੀਆਂ ਮੁਸ਼ਕਲਾਂ ਜੀ, ਜੋ ਵੀ ਮੁਸ਼ਕਲਾਂ ਜ਼ਿਮੀਂਦਾਰਾਂ ਨੂੰ ਆਉਣਗੀਆਂ ਉਹ ਸਾਰਾ ਕੰਮ ਕਰੂਗੀ। ਜੋ ਸਰਕਾਰ ਦੀਆਂ ਨੀਤੀਆਂ ਹੋਣਗੀਆਂ ਉਹ ਗਾਹਾਂ ਤੱਕ ਪਹੁੰਚਾਉਣ ਲਈ, ਲੋਕਾਂ ਤੱਕ ਪਹੁੰਚਾਉਣ ਲਈ ਲੋਕ ਉਹ ਸਾਰੇ ਕੰਮ ਕਰੂਗੀ। ਜੋ ਵੀ ਨਵੀਂ ਨੀਤੀ ਆਊਗੀ ਸਰਕਾਰ ਦੀ ਜਾਂ ਪੁਰਾਣੀਆਂ ਨੇ, ਕਈਆਂ ਲੋਕ ਬੈਨੀਫਿਟ ਨਹੀਂ ਮਿਲਦੇ ਜ਼ਿਮੀਂਦਾਰਾਂ ਦੇ, ਜੋ ਕੰਮ ਨੇ, ਚਾਹੇ ਉਹ ਤਹਿਸੀਲ ਲੈਵਲ ਤੱਕ ਕੰਮ ਆ, ਚਾਹੇ ਡਿਸਟ੍ਰਿਕਟ ਲੈਵਲ ਤੱਕ ਕੰਮ ਆ, ਕੋਈ ਵੀ ਕੰਮ ਆ, ਉਹ ਉਹਨਾਂ ਦੇ ਕਮੇਟੀ ਉਹਨਾਂ ਦੇ ਨਾਲ ਮੋਢੇ ਨਾਲ ਮੋਢੇ ਜੋੜ ਕੇ।
ਇਹ ਰਿਪੋਰਟ ਕਿਹਨੂੰ ਕਰੂਗੀ ਸਰ?
ਹੈਂ
ਰਿਪੋਰਟ ਕਿਹਨੂੰ ਕਰੂਗੀ ਕਮੇਟੀ?
ਕਮੇਟੀ ਰਿਪੋਰਟ ਸਾਨੂੰ ਕਰੂਗੀ, ਅਸੀਂ ਅੱਗੇ ਕਰਾਂਗੇ, ਅੱਗੇ ਸਾਡੀ ਸਰਕਾਰ ਤੱਕ ਜਾਊਗੀ ਜੀ ਇਹ ਜੋ ਵੀ ਹੋਊਗੀ।
ਕੁੱਲ ਮਿਲਾ ਕੇ ਲੋਕਾਂ ਨੂੰ ਰਾਹਤ ਮਿਲੇਗੀ ਕਿਸਾਨਾਂ ਨੂੰ।
ਬਿਲਕੁਲ ਲੋਕਾਂ ਨੂੰ ਰਾਹਤ ਮਿਲੂਗੀ ਜੀ, ਕਿ ਲੋਕਾਂ ਨੂੰ ਅੱਗੇ ਨਾਲੋਂ ਸੌਖਾ ਮਹਿਸੂਸ ਕਰਾਉਣਾ ਜੀ, ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ, ਦਿਹਾੜੀਆਂ ਭੰਨ ਕੇ ਸ਼ਹਿਰ ਦੇ ਵਿੱਚ ਜਾਂਦੇ ਆ ਜੀ, ਉਹਨਾਂ ਦੀ ਲੋਕਾਂ ਦੀ ਉਹ ਘੱਟੋ ਘੱਟ ਉਹ ਬਚਤ ਹੋ ਸਕੇ ਵੀ ਜਿਹੜੀ ਉਹ, ਤਾਂ ਕਿ ਜਿਹੜੀ ਕਮੇਟੀ ਆ ਲੈਵਲ 'ਤੇ ਉਹ ਸਾਡੇ ਅਫਸਰ ਸਾਹਿਬਾਨਾਂ ਨਾਲ ਉਹਨਾਂ ਦੀ ਮੀਟਿੰਗ ਕਰਾਈ ਜਾਊਗੀ, ਤਾਂ ਕਿ ਉੱਥੇ ਬੈਠੇ ਹੀ ਉਹਨਾਂ ਦਾ ਕੰਮ ਹੋ ਸਕੇ।
ਠੀਕ ਹੈ, ਕਦ ਤੱਕ ਸਰ ਪੂਰਾ ਜਿਹਦਾ ਪੂਰਾ ਹੋ
ਇਹ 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 ਸੀ ਜੀ, ਦੇਖੋ, ਟਾਰਗੇਟ ਤਾਂ ਸਾਡਾ ਤਾਂ ਬਾਈ ਤੱਕ ਹੀ ਸੀਗਾ ਜੀ, ਪਰ ਅਸੀਂ ਹੁਣ ਥੋੜ੍ਹੇ ਜਿਹੇ ਇਹਨਾਂ ਤੋਂ ਐਕਸਟੈਂਸ਼ਨ ਲੈਂਦੇ ਹਾਂ ਸਿੱਧੂ ਸਾਹਿਬ ਤੋਂ। ਅਸੀਂ ਦੋ ਚਾਰ ਦਿਨਾਂ ਦੇ ਵਿੱਚ ਹੋਰ ਸਾਰਾ ਕੰਪਲੀਟ ਕਰਕੇ ਇਹਨਾਂ ਦੇ ਸਪੁਰਦ ਕਰ ਦੇਣਾ ਜੀ। ਫਿਰ ਇਹ ਅਨਾਉਂਸਮੈਂਟ ਕਰਨਗੇ ਅਤੇ ਫਿਰ ਉਹ ਤੋਂ ਬਾਅਦ ਵਰਕ ਚਾਲੂ ਹੋ ਜਾਊ।